ਸਤਿ ਸ਼੍ਰੀ ਅਕਾਲ ਪੰਜਾਬੀਓ, ਇੱਕ ਵਾਰ ਫੇਰ ਤੋਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਇਹ ਖਬਰ ਉਹਨਾਂ ਸਾਰੇ ਲੋਕਾਂ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ ਜੋ ਸੋਚ ਰਹੇ ਹਨ ਕਿ ਕੈਨੇਡਾ ਵਿੱਚ ਬਿਨਾਂ ਆਈਲੈਟਸ ਦੇ ਸਿੱਧੀ ਪੀਆਰ ਲੈਣੀ ਸੰਭਵ ਹੈ। ਸੋਸ਼ਲ ਮੀਡੀਆ ਤੇ ਚੱਲ ਰਹੀਆਂ ਇਹਨਾਂ ਖਬਰਾਂ ਦਾ ਕੀ ਸੱਚ ਹੈ ਅਤੇ ਕਿਹੜੇ ਚਾਰ ਪ੍ਰੋਗਰਾਮ ਹਨ ਜਿਨ੍ਹਾਂ ਰਾਹੀਂ ਤੁਸੀਂ ਆਈਲੈਟਸ ਦੇ ਸਕੋਰ ਦੇ ਦਬਾਅ ਨੂੰ ਘਟਾ ਕੇ ਕੈਨੇਡਾ ਵਿੱਚ ਆਸਾਨੀ ਨਾਲ ਪੀਆਰ ਹਾਸਲ ਕਰ ਸਕਦੇ ਹੋ, ਇਸ ਬਾਰੇ ਗੱਲ ਕਰਾਂਗੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਬਿਨਾਂ ਆਈਲੈਟਸ ਪੀਆਰ ਦਾ ਸੱਚ। ਤੁਹਾਨੂੰ ਇਹ ਸਮਝਣਾ ਜ਼ਰੂਰੀ ਹੈ ਕਿ ਕੈਨੇਡਾ ਵਿੱਚ ਬਿਨਾਂ ਚੰਗੇ ਸੰਚਾਰ ਹੁਨਰਾਂ ਦੇ ਨੌਕਰੀ ਮਿਲਣੀ ਮੁਸ਼ਕਲ ਹੈ, ਕਿਉਂਕਿ ਕੈਨੇਡਾ ਵਿੱਚ ਇੰਗਲਿਸ਼ ਬੋਲਣ ਵਾਲਾ ਦੇਸ਼ ਹੈ। ਇਸ ਲਈ ਜ਼ੀਰੋ ਲੈਂਗੁਏਜ ਤੇ ਸਿੱਧੀ ਪੀਆਰ ਬਿਲਕੁਲ ਨਹੀਂ ਲੱਗੇਗੀ। ਇਹ ਇੱਕ ਗਲਤ ਧਾਰਨਾ ਹੈ, ਪਰ ਕੁਝ ਮਾਮਲਿਆਂ ਵਿੱਚ ਐਕਸਪ੍ਰੈਸ ਐਂਟਰੀ ਵਰਗੀ ਸਖਤੀ ਨਹੀਂ ਹੁੰਦੀ। ਇਸ ਦੀ ਬਜਾਏ EMPLOYER based language proof ਚੱਲਦਾ ਹੈ। ਭਾਵ ਜੇ ਤੁਹਾਡਾ ਮਾਲਕ ਇਹ ਕਹਿ ਦੇਵੇ ਕਿ ਇਸ ਖਾਸ ਕੰਮ ਲਈ ਇਹਨਾਂ ਨੂੰ ਅੰਗਰੇਜ਼ੀ ਦੀ ਬਹੁਤੀ ਜ਼ਰੂਰਤ ਨਹੀਂ, ਤਾਂ ਤੁਹਾਡੀ ਆਈਲੈਟਸ ਦੀ ਲੋੜ ਘੱਟ ਹੋ ਜਾਂਦੀ ਹੈ। ਜੇ ਤੁਹਾਨੂੰ ਅੰਗਰੇਜ਼ੀ ਨਹੀਂ ਆਉਂਦੀ ਤਾਂ ਤੁਸੀਂ ਫ੍ਰੈਂਚ ਭਾਸ਼ਾ ਦੀ ਕੋਸ਼ਿਸ਼ ਕਰ ਸਕਦੇ ਹੋ। ਉਸ ਤੋਂ ਬਾਅਦ ਗੱਲ ਕਰਦੇ ਹਾਂ ਜੀ Provincial Nominee Program P N P। Canada ਨੇ ਉਹਨਾਂ ਚਾਰ ਪ੍ਰੋਗਰਾਮਾਂ ਨੂੰ ਜ਼ਿਆਦਾ ਮਜ਼ਬੂਤ ਕੀਤਾ ਹੈ ਜਿਨ੍ਹਾਂ ਦਾ ਮੁੱਖ ਟੀਚਾ ਸਥਾਨਕ ਕਰਮਚਾਰੀ ਘਾਟ ਨੂੰ ਪੂਰਾ ਕਰਨਾ ਹੈ। ਇਹਨਾਂ ਵਿੱਚੋਂ ਪਹਿਲਾ ਹੈ P N P। P N P ਵਿੱਚ ਹਰ ਸੂਬਾ, ਪ੍ਰੋਵਿੰਸ ਆਪਣੀ ਜ਼ਰੂਰਤ ਦੇ ਹਿਸਾਬ ਨਾਲ ਉਮੀਦਵਾਰਾਂ ਨੂੰ ਚੁਣਦਾ ਹੈ। ਜੇਕਰ ਤੁਹਾਡੇ ਕੋਲ EMPLOYER support ਹੈ ਤਾਂ ਤੁਹਾਡੀਆਂ ਭਾਸ਼ਾ ਲੋੜਾਂ ਲਚਕਦਾਰ ਹੋ ਸਕਦੀਆਂ ਹਨ। ਜੇ ਤੁਹਾਡਾ C L B, Canadian Language Benchmark score ਥੋੜਾ ਘੱਟ ਵੀ ਹੈ, ਜਿਵੇਂ ਕਿ ਚਾਰ ਜਾਂ ਪੰਜ, ਤਾਂ ਵੀ ਕੰਮ ਬਣ ਸਕਦਾ ਹੈ। ਇਹ programme skilled worker, trade, health care ਅਤੇ ਟੈਕਨੀਸ਼ੀਅਨ ਲਈ ਸਭ ਤੋਂ ਵਧੀਆ ਹੈ। ਇਸ ਦੇ ਨਾਲ ਹੀ ਗੱਲ ਕਰਦੇ ਹਾਂ ਜੀ Atlantic Immigration Program A I P। ਦੂਸਰਾ ਮਜ਼ਬੂਤ ਪ੍ਰੋਗਰਾਮ ਹੈ A I P, ਜੋ ਕੈਨੇਡਾ ਦੇ ਪੂਰਬੀ ਪ੍ਰਾਂਤਾਂ ਜਿਵੇਂ ਕਿ ਨੋਵਾ ਸਕੋਸੀਆ, ਨਿਊ ਬਰਜਵਿਕ, ਨਿਊ ਫਾਊਂਡਲੈਂਡ ਆਦਿ ਨੂੰ ਕਵਰ ਕਰਦਾ ਹੈ, ਜਿੱਥੇ ਆਈਲੈਟਸ ਦੇ ਘੱਟ ਸਕੋਰ ਵੀ ਸਵੀਕਾਰ ਕੀਤੇ ਜਾਂਦੇ ਹਨ। ਇਸ ਵਿੱਚ ਵੀ EMPLOYER ਵੱਲੋਂ ਜੌਬ ਆਫਰ ਹੋਣਾ ਜ਼ਰੂਰੀ ਹੈ, ਪਰ ਇਸ ਨਾਲ ਤੁਹਾਨੂੰ ਪੀਆਰ ਦੀ ਪ੍ਰੋਸੈਸਿੰਗ ਤੇਜ਼ ਮਿਲ ਜਾਂਦੀ ਹੈ। ਅਗਲੀ ਗੱਲ ਕਰਦੇ ਹਾਂ ਜੀ Rural Northern Immigration Pilot Program। ਤੀਸਰਾ ਪ੍ਰੋਗਰਾਮ R N I P ਹੈ, ਜੋ ਛੋਟੇ ਕਮਿਊਨਿਟੀਜ਼ ਵਿੱਚ ਵਰਕਰਾਂ ਦੀ ਘਾਟ ਨੂੰ ਪੂਰਾ ਕਰਦਾ ਹੈ, ਜਿੱਥੇ ਮੁਕਾਬਲਾ ਬਹੁਤ ਘੱਟ ਹੈ ਅਤੇ ਆਈਲੈਟਸ ਦੇ ਬੈਂਡ ਸਕੋਰ ਵੀ ਕਾਫੀ ਘੱਟ ਲੱਗਦੇ ਹਨ, ਪਰ ਇੱਕ ਅਸਲੀ ਜੌਬ ਆਫਰ ਹੋਣਾ ਬਹੁਤ ਜ਼ਰੂਰੀ ਹੈ। ਇਹ ਉਹਨਾਂ ਲੋਕਾਂ ਲਈ ਚੰਗਾ ਹੈ ਜੋ ਮੈਟਰੋ ਸ਼ਹਿਰਾਂ ਦੀ ਬਜਾਏ ਛੋਟੇ ਕਸਬਿਆਂ ਵਿੱਚ ਰਹਿਣ ਦੀ ਤਿਆਰੀ ਕਰ ਰਹੇ ਹਨ। ਇਸ ਦੇ ਨਾਲ ਹੀ ਅਗਲੀ ਗੱਲ ਕਰਦੇ ਹਾਂ ਜੀ ਫ੍ਰੈਂਚ ਭਾਸ਼ਾ ਪ੍ਰੋਗਰਾਮ। ਚੌਥਾ ਅਤੇ ਬਹੁਤ ਫਾਇਦੇਮੰਦ ਰਸਤਾ ਫ੍ਰੈਂਚ ਭਾਸ਼ਾ ਦਾ ਹੈ। ਜੇਕਰ ਤੁਹਾਨੂੰ ਬੇਸਿਕ ਫ੍ਰੈਂਚ ਭਾਸ਼ਾ ਆਉਂਦੀ ਹੈ ਤਾਂ ਤੁਹਾਨੂੰ ਅੰਗਰੇਜ਼ੀ ਆਈਲੈਟਸ ਦੀ ਜ਼ਰੂਰਤ ਨਹੀਂ ਹੁੰਦੀ। ਤੁਹਾਨੂੰ ਸਿਰਫ ਫ੍ਰੈਂਚ ਟੈਸਟ ਦੇਣਾ ਪੈਂਦਾ ਹੈ, ਜਿਸ ਦੀ ਤਰਜੀਹ ਬਹੁਤ ਜ਼ਿਆਦਾ ਹੈ। ਕੈਨੇਡਾ ਵਿੱਚ ਫ੍ਰੈਂਚ ਬੋਲਣ ਵਾਲਿਆਂ ਨੂੰ ਵਾਧੂ ਪੀਆਰ ਪੁਆਇੰਟ ਵੀ ਮਿਲਦੇ ਹਨ। ਸੋ ਜੇ ਤੁਸੀਂ ਘੱਟ ਆਈਲੈਟਸ ਸਕੋਰ ਨਾਲ ਵੀ ਪੀਆਰ ਚਾਹੁੰਦੇ ਹੋ ਤਾਂ ਤੁਹਾਨੂੰ ਚਾਰਾਂ ਵਿੱਚੋਂ ਇੱਕ ਪ੍ਰੋਗਰਾਮ ਨੂੰ ਆਪਣੀ ਸਿੱਖਿਆ ਅਤੇ ਤਜਰਬੇ ਅਨੁਸਾਰ ਚੁਣਨਾ ਤੁਹਾਡੇ ਲਈ ਸਭ ਤੋਂ ਵਧੀਆ ਰਹੇਗਾ। ਇਹ ਸੀਗੀ ਕੈਨੇਡਾ ਦੇ ਨਾਲ ਜੁੜੀ ਹੋਈ ਇੱਕ ਬਹੁਤ ਵੱਡੀ ਖਬਰ ਜੋ ਇਸ ਤੁਹਾਡੇ ਨਾਲ ਸਾਂਝੀ ਕੀਤੀ ਹੈ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਬੈਲ ਆਈਕਨ ਦੱਬ ਲਿਓ। ਕੋਈ ਵੀ ਨਵੀਂ ਜਾਣਕਾਰੀ ਨਿਕਲ ਕੇ ਸਾਹਮਣੇ ਆਵੇਗੀ, ਸਭ ਤੋਂ ਪਹਿਲਾਂ ਤੁਹਾਨੂੰ ਇਸੇ ਚੈਨਲ ਦੇ ਵਿੱਚ ਦੇਖਣ ਨੂੰ ਮਿਲੇਗੀ।